ਤੁਸੀਂ ਦੇਖ ਰਹੇ ਹੋ 24 Punjab News. ਜਿੱਥੇ ਸਮਾਜ 'ਚ ਹਰ ਵਰਗ ਪੰਜਾਬ 'ਚ ਲਗਾਤਾਰ ਡਿੱਗ ਰਹੇ ਪਾਣੀ ਪੱਧਰ ਦੀ ਚਿੰਤਤ ਹੈ, ਉੱਥੇ ਕਪੂਰਥਲਾ ਤੋਂ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਮਾਲਵਈ ਦੇ ਕਿਸਾਨਾਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ। ਬਠਿੰਡੇ ਦੇ ਕਸਬਾ ਮੌੜ ਮੰਡੀ ਵਿਖੇ ਨਈ ਸੋਚ ਨਵਾਂ ਪੰਜਾਬ ਦੇ ਬੈਨਰ ਹੇਠ ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਇਕੱਠ ਹੋਇਆ, ਜਿੱਥੇ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਮੱਕੀ ਦੀ ਫਸਲਾਂ 2 ਸਾਲ ਲਈ ਐਮਐਸਪੀ ਦੇਣ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਕਪਾਹ ਫਸਲ ਗੁਲਾਬੀ ਸੁੰਡੀ ਨੂੰ ਤਬਾਹ ਕਰ ਰਹੀ ਹੈ, ਉੱਥੇ ਸਿਰਫ 2% ਕਿਸਾਨ ਹੀ ਕਪਾਹ ਦੀ ਫਸਲ ਭੇਜ ਰਹੇ ਹਨ। ਝੋਨਾ ਹੇਠ ਭੰਡਾਰ ਲਗਾਤਾਰ ਵਧ ਰਿਹਾ ਹੈ, ਜਿਸ ਕਾਰਨ ਧਰਤੀ ਹੇਠਲਾ ਪਾਣੀ ਲਗਾਤਾਰ ਡਿੱਗਦਾ ਜਾ ਰਿਹਾ ਹੈ, ਜੋ ਪੰਜਾਬ ਲਈ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਭਾਵੇਂ ਘੱਟੋ ਘੱਟ ਸਮਰਥਨ ਮੁੱਲ ਦੇਣ ਦੀ ਸਰਕਾਰ ਦਾ ਕੰਮ ਹੈ, ਪਰ ਉਹ ਇੱਕ ਕਾਰੋਬਾਰ ਵੀ ਹਨ। ਪੰਜਾਬ ਦੇ ਕਿਸਾਨਾਂ ਦਾ ਦਰਦ ਸਮਝਦੇ ਹਨ ਅਤੇ ਇਹ ਫਸਲਾਂ ਨੂੰ ਲੈ ਕੇ ਉਹਨਾਂ ਨੇ ਜਿੱਥੇ ਜਿਨ੍ਹਾਂ ਨੇ ਕਾਰਪੋਰੇਟ ਸੈਕਟਰਾਂ ਵਿੱਚ ਬਹੁਤ ਮੰਗ ਹੈ ਤੇ ਜੋ ਕਿ ਪੰਜਾਬ ਡੁੱਬ ਰਿਹਾ ਹੈ, ਖੇਤੀ ਦੇ ਮੁੜ ਸੁਰਜੀਤ ਕਰਨ ਦੀ ਬੜੀ ਲੋੜ ਹੈ। ਜਿੱਥੇ ਉਹਨਾਂ ਨੇ ਕਿਹਾ ਕਿ ਇਸ ਨੂੰ ਕਿਸਾਨਾਂ ਨੂੰ ਆਪਣੀ ਮੱਕੀ ਫਸਲ ਵੇਚਣਗੇ, ਉਹ ਸਾਨੂੰ 2 ਸਾਲ ਲਈ ਘੱਟੋ ਘੱਟ ਸਮਰਥਨ ਮੁੱਲ ਤੇ ਖਰੀਦਣਗੇ। ਉਹਨਾਂ ਨੇ ਟੀਮ ਮਾਲਵਾ ਕੰਮ ਕਰ ਰਹੀ ਹੈ ਤੇ ਜੋ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੀ ਹੈ। ਜਿੱਥੇ ਕਿ ਫਸਲ ਬੀਜਣ ਦੇ ਨਾਲ ਸਰਕਾਰੀ ਬਿਜਲੀ ਦੀ ਬਚਤ ਕਰਦਾ, ਉੱਥੇ ਸਰਕਾਰ ਦੇ ਨਾਲ ਪੰਜਾਬ ਸਰਕਾਰ ਨੂੰ ਕਿਸਾਨਾਂ ਨੂੰ ਪ੍ਰਤੀ ਏਕੜ 10,000 ਰੁਪਏ ਤੇ ਕੇਂਦਰ ਸਰਕਾਰ ਵੱਲੋਂ 15,000 ਰੁਪਏ ਦੇਣ ਨੂੰ ਚਾਹੀਦਾ ਹੈ। ਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਪਿਨਿੰਗ ਹੋਵੇ, ਡਾਈਂਗ ਹੋਵੇ, ਫਿਰ ਰੁਜ਼ਗਾਰ ਮਿਲੇਗਾ ਔਰ ਪੰਜਾਬ ਸੂਬੇ ਨੂੰ ਤਰੱਕੀ ਹੋਏਗੀ। ਮੈਂ ਲੰਬਾ ਨਾ ਬੋਲਦਾ ਹੋਇਆ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਕਹੋ ਵੀ ਰਾਣਾ ਐਵੇਂ ਮਾਰੀ ਜਾਂਦਾ। ਇਹ ਗੱਲਾਂ ਮੈਂ ਵਿਧਾਨ ਸਭਾ 'ਚ ਵੀ ਕਰਦਾ ਰਿਹਾ। ਤੁਹਾਡੇ ਇੱਥੇ ਦੇ, ਚਲੋ ਮੈਂ ਨਾਂ ਨਹੀਂ ਲੈਣਾ ਕਿਸੇ ਦਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਗਰ ਜ਼ਿਮੀਂਦਾਰ ਨੂੰ ਖੁਸ਼ਹਾਲ ਕਰਨਾ ਤੇ ਉਹਨੂੰ ਉਦਯੋਗ, ਐਂਟਰਪ੍ਰੈਨਿਓਰ ਅੰਗਰੇਜ਼ੀ 'ਚ ਕਹਿੰਦੇ ਆ, ਸਨਅਤਕਾਰ ਕਹਿੰਦੇ ਆ, ਜਾਂ ਕਾਰੋਬਾਰ 'ਚ ਪਾਉਣਾ ਪਊਗਾ। ਅਗਰ ਜ਼ਿਮੀਂਦਾਰ ਨੇ ਬਚਣਾ, ਦੇਖੋ, ਕੁਝ ਵੀ ਨਹੀਂ ਲੱਗਣਾ। ਔਰ ਮੈਨੂੰ ਸਵਾਲ ਜਵਾਬ ਕਰਿਓ ਇਹਦੇ ਤੇ, ਜਿੰਨੀਆਂ ਮੈਂ ਗੱਲਾਂ ਕੀਤੀਆਂ, ਜਵਾਬ ਤੁਹਾਡਾ ਦੇ ਕੇ ਜਾਊਂਗਾ। ਦੇਖੋ, ਅਗਰ ਕਿਸਾਨ ਨੂੰ ਬਚਾਉਣਾ ਤੇ ਉਹਨੂੰ ਕਿਸੇ ਨਾ ਕਿਸੇ ਕਿੱਤੇ 'ਚ ਪਾਓ। ਜੇ ਬਹੁਤ ਵੱਡੇ ਵੱਡੇ ਸਨਅਤਕਾਰ ਊਰਜਾ ਤੋਂ ਬਿਜਲੀ ਪੈਦਾ ਕਰ ਸਕਦੇ ਆ, ਕਰਦੇ ਆ ਨਾ, ਤੇ ਕਿਸਾਨ ਨੂੰ ਕਿਉਂ ਨਾ ਮਦਦ ਕਰੀਏ ਕਿ ਯਾਰ ਉਹ ਆਪਣੇ ਟਿਊਬਵੈੱਲ ਚਲਾਉਣ ਲਾਇਕ ਕਰ ਦੇਵੇ, 5 ਸਾਲਾਂ 'ਚ ਪੈਸੇ ਪੂਰੇ ਹੋ ਜਾਣਗੇ। ਔਰ ਜਿਹੜਾ 9000 ਕਰੋੜ ਰੁਪਈਆ ਸਾਡੇ ਤੇ ਅਹਿਸਾਨ ਹੈ ਕਿ ਵੀ ਪੰਜਾਬ ਸਰਕਾਰ ਦਾ ਅਸੀਂ ਇਸਤੇਮਾਲ ਕਰਦੇ ਹਾਂ, ਹਾਂਜੀ, ਉਹ ਵੀ ਪੂਰਾ ਹੋ ਜਾਊਗਾ 5 ਸਾਲਾਂ 'ਚ। ਗੱਲ ਤਾਂ ਸੋਚ ਦੀ ਆ, ਰੌਲਾ ਬੜਾ ਪਾਇਆ, ਲੇਕਿਨ ਮੇਰੇ ਵਾਲਿਆਂ ਨੇ ਵੀ ਮੇਰੀ ਨਹੀਂ ਸੁਣੀ। ਤੁਸੀਂ ਵਿਧਾਨ ਸਭਾ 'ਚ ਵੇਖ ਲਓ ਰਿਕਾਰਡ ਚੱਕ ਕੇ, ਰਾਣਾ ਉਦਣ ਵੀ ਇੱਕ ਇਹ ਗੱਲ ਕਹਿੰਦਾ ਸੀ ਵੀ ਕਿਸਾਨ ਉਦਯੋਗਪਤੀ ਬਣਨਾ ਚਾਹੀਦਾ, ਤੇ ਪਿੱਛੇ ਰਾਜ ਹੈ।
2012 ਚ ਜਦੋਂ ਜਾਪਿਆ ਕਿ ਵੀ ਸਾਡੀ ਸਰਕਾਰ ਬਣਨੀ ਆ, ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਆਹ ਗੱਲ ਕੀਤੀ। ਕਹਿੰਦੇ, ਦੱਸ ਕੀ ਪ੍ਰੋਗਰਾਮ ਆ? ਮੈਂ ਕਿਹਾ, ਤੁਹਾਨੂੰ ਦੱਸਿਆ, ਤੁਸੀਂ ਭਾਸ਼ਣ ਦੇ ਦੇਣਾ। ਤੇ ਫਿਰ ਤਾਂ ਤੁਸੀਂ ਕੀਤਾ ਨਾ, ਸਰਕਾਰ ਬਣਾਓ ਤੇ ਫਿਰ ਮੈਂ ਦੱਸੂ। ਮੈਂ ਚੁੱਪ ਹੋ ਗਿਆ, ਸਰਕਾਰ ਬਣੀ ਨਹੀਂ। ਤੇ 14 ਚ ਮੋਦੀ ਸਾਹਿਬ ਕਹਿੰਦੇ ਵੀ ਮਲਟੀਨੈਸ਼ਨਲ, ਕਿ ਵਿਦੇਸ਼ ਦੀਆਂ ਕੰਪਨੀਆਂ ਆਓ, ਆ ਕੇ ਇੱਥੇ ਸੋਲਰ ਲਾਓ। ਆ ਗਈਆਂ ਬਈ। ਫਿਰ ਉਹਨਾਂ ਨੇ ਕਿਹਾ ਵੀ ਵੱਡੇ ਉਦਯੋਗਪਤੀ ਹਿੰਦੁਸਤਾਨ ਵਾਲੇ, ਉਹ ਵੀ ਆ ਜਾਓ। ਉਹ ਵੀ ਆ ਗਏ। ਮੈਂ ਕਿਹਾ, ਰਾਣੇ, ਕੋਈ ਕੱਲਾ ਅਕਲਮੰਦ ਤੂੰ ਨਹੀਂ, ਆਪਣੇ ਦਿਲ 'ਚ ਕੱਤੇ ਰੱਖੇਗਾ ਇਹ ਗੱਲ। ਫਿਰ ਮੈਂ ਚਿੱਠੀ ਲਿਖੀ ਮੋਦੀ ਸਾਹਿਬ ਨੂੰ, ਦਿਖਾਊਂਗਾ ਮੈਂ ਤੁਹਾਨੂੰ, ਔਰ ਮੈਂ ਇਹਦਾ ਜ਼ਿਕਰ ਬੜੀ ਵਾਰ ਕਰ ਚੁੱਕਿਆ, ਵਿਧਾਨ ਸਭਾ 'ਚ ਵੀ ਕਰ ਚੁੱਕਿਆ। 2015 ਦੇ ਵਿੱਚ ਮੈਂ ਚਿੱਠੀ, 2015 ਚਿੱਠੀ ਲਿਖੀ ਮੋਦੀ ਸਾਹਿਬ ਨੂੰ। ਮੈਂ, ਮੋਦੀ ਸਾਹਿਬ, ਅਗਰ ਕਰਨਾ ਸੋਲਰ ਤੇ ਸਨ ਆਫ the soil, ਧਰਤੀ ਦੇ ਪੁੱਤਰ ਨੂੰ ਮੌਕਾ ਦਿਓ। ਧਰਤੀ ਦਾ ਪੁੱਤਰ ਤੁਸੀਂ ਬੈਠੇ ਹੋ ਸਾਹਮਣੇ, ਜ਼ਮੀਨਾਂ ਵਾਲੇ, ਚਾਹੇ ਕਿੱਲਾ ਹੈ ਚਾਹੇ 10 ਕਿੱਲੇ ਆ, ਭਾਈ ਇਹਨਾਂ ਨੂੰ ਮੌਕਾ ਦਿਓ। ਔਰ ਫਿਰ ਮੈਂ ਬੜੀ ਵਾਰ ਆਪਣੇ ਵਾਲਿਆਂ ਨੂੰ ਵੀ ਕਿਹਾ, ਕਿਸੇ ਨੇ ਮੇਰੀ ਸੁਣੀ ਨਹੀਂ। ਮੈਂ ਕਿਹਾ ਵੀ ਇੱਕ 20 ਕਰੋੜ ਰੁਪਇਆ ਦੇ ਦਿਓ, ਇੱਕ ਸਬ ਸਟੇਸ਼ਨ ਤੇ ਮੈਂ ਕਰਕੇ ਦਿਖਾ ਦਿੰਦਾ। 20 ਕਰੋੜ ਨਹੀਂ ਮਿਲਿਆ। ਲੇਕਿਨ ਅਗਰ ਕਿਸਾਨ ਨੂੰ ਬਚਾਉਣਾ ਔਰ ਕਿਸਾਨ ਦੀ ਤਰੱਕੀ ਆਪਾਂ ਚਾਹੁੰਦੇ ਹਾਂ, ਮਜ਼ਦੂਰ ਦੀ ਤਰੱਕੀ ਚਾਹੁੰਦੇ ਹਾਂ, ਔਰ ਸਬਸਿਡੀਆਂ ਖਤਮ ਕਰਨ ਦੀ ਕੱਲ੍ਹ ਇੱਕ ਸਟੇਜ ਸੀ, ਉੱਥੇ ਵੀ ਗੱਲ ਚੱਲੀ। ਇਹ ਇੱਦਾਂ ਨਹੀਂ ਖਤਮ ਹੋਣੀ। ਇਹ ਜਿਹੜੀ ਚੀਜ਼ ਦੇ ਦਿੱਤੀ, ਉਹ ਵਾਪਸ ਨਹੀਂ ਲੈ ਸਕਦਾ। ਅਗਰ ਸਾਧਨ ਬਣਾਏ ਜਾਣ ਤੇ ਸਬਸਿਡੀ ਵੀ ਖਤਮ ਹੋ ਸਕਦੀ ਹੈ। ਜਦ ਸਾਡੇ ਘਰ ਮੱਝ ਹੋਊਗੀ, ਅਸੀਂ ਬਾਹਰ ਦੁੱਧ ਲੈਣ ਥੋੜ੍ਹਾ ਨਾ ਜਾਵਾਂਗੇ, ਪੈਸੇ ਥੋੜ੍ਹੀ ਨਾ ਖਰਚਾਂਗੇ, ਕਿਸੇ ਦੇ ਸਿਰ ਤੇ ਥੋੜ੍ਹਾ ਨਾ ਦੁੱਧ ਪੀਆਂਗੇ। ਸਾਡੇ ਘਰ ਬਿਜਲੀ ਬਣੂਗੀ, ਪਹਿਲਾਂ ਅਸੀਂ ਇਸਤੇਮਾਲ ਕਰਾਂਗੇ, ਬਾਕੀ ਦੀ ਸਟੇਟ ਗ੍ਰਿਡ ਤੇ ਜਾਏਗੀ ਔਰ 5 ਸਾਲਾਂ 'ਚ ਪੈਸੇ ਪੂਰੇ ਹੋਣਗੇ, ਪੰਜਾਂ 'ਚ। ਸੋਚ ਹੈ, ਪੰਜਾਬ ਚੱਲੂਗਾ ਇੱਕ ਸੋਚ ਨਾਲ, ਔਰ ਉਹ ਸੋਚ ਨੂੰ ਅੱਗੇ ਵਧਾਉਣ ਲਈ ਵੀਰੋ, ਇਕੱਲਾ ਕੋਈ ਕੁਛ ਨਹੀਂ ਕਰ ਸਕਦਾ। ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਮੁਲਾਜ਼ਮ ਹੈ, ਆਪਾਂ ਸਾਰਿਆਂ ਨੂੰ ਸਿਰ ਜੋੜ ਕੇ, ਮੁੱਦੇ ਹੋਰ ਬੜੇ ਨੇ ਪੰਜਾਬ ਦੇ, ਅੱਜ ਕੇਵਲ ਖੇਤ ਕਿਸਾਨ ਦਾ, ਉਹਦੀ ਫਸਲੀ ਵਿਭਿੰਨਤਾ ਦਾ ਤੇ ਉਹਨੇ ਕਿਵੇਂ ਤਰੱਕੀ ਕਰਨੀ ਆ, ਆਪਣਾ ਮਨ ਮੈਂ ਤੁਹਾਡੇ ਨਾਲ ਸਾਂਝਾ ਕਰਨ ਆਇਆ ਸੀ। ਮੱਕੀ ਬੀਜੋਗੇ, 2 ਸਾਲ ਇੱਕ, ਹਲੋ ਪ੍ਰੈਸ ਵਾਲੇ ਵੀਰ ਕਿੱਧਰ ਆ? ਓਹੋ, ਆ ਤਾਂ ਇੱਧਰ ਆ ਤਾਂ, ਕਿਆ ਬਾਤ। ਵੀਰ ਠੀਕ ਹੋ? ਇੱਕ ਗੱਲ ਛਾਪ ਦਿਓ ਅੱਜ, ਸਰਕਾਰਾਂ ਮੂੰਗੀ ਦੀ ਐਮਐਸਪੀ ਦੇਣ ਤੋਂ ਮੁੱਕਰ ਜਾਂਦੀਆਂ। 2 ਸਾਲ ਦੀ ਮੇਰੀ ਗਰੰਟੀ, 2 ਸਾਲ ਦੀ, ਜਿਹੜਾ ਸਾਲ ਬਰਸਾਤੀ ਮੱਕੀ ਬੀਜੋਗੇ, ਅਗਲੇ ਸਾਲ ਬਰਸਾਤੀ ਮੱਕੀ ਬੀਜੋਗੇ, ਰਾਣਾ ਗਰੰਟੀ ਕਰਦਾ ਕਿ ਵੀ ਤੁਹਾਨੂੰ ਐਮਐਸਪੀ ਮੈਂ ਦਊਂਗਾ।
ਕਹੋ ਸਰਕਾਰ ਨੂੰ ਯਾਰੋ, ਹੌਸਲੇ ਨਾਲ ਚੱਲਦਾ ਕੰਮ, ਹੌਸਲੇ ਨਾਲ ਚੱਲਦਾ। ਔਰ ਜਦ ਤਾਈਂ ਤੁਹਾਨੂੰ ਐਮਐਸਪੀ ਦੀ ਗਰੰਟੀ ਨਾ ਹੋਈ, ਤੁਸੀਂ ਮੱਕੀ ਨਹੀਂ ਬੀਜਣੀ, ਇਹ ਮੈਨੂੰ ਵੀ ਪਤਾ। ਸੋ ਗੱਲ ਆ, ਸਰਕਾਰ ਅੱਗੇ ਆਵੇ, ਸਾਨੂੰ ਬੰਨੇ, ਜੇ ਰਾਣਾ ਕਹਿ ਰਿਹਾ ਤਾਂ ਬੰਨੇ ਕਿ ਕਰ ਦਸਤਖਤ ਇੱਥੇ, ਤੇ ਸਰਕਾਰ ਵੀ ਕਰੇ ਦਸਤਖਤ ਕਿ 10,000 ਰੁਪਏ ਕਿੱਲਾ ਸਰਕਾਰ ਦੇਗੀ, ਜਿਹੜਾ ਤੁਸੀਂ ਬਿਜਲੀ ਦੀ ਖਪਤ ਕਰਨੀ ਆ। ਸੋ ਗੱਲਾਂ ਬਹੁਤ ਨੇ, ਫੇਰ ਕਰਾਂਗੇ। ਅੱਜ ਮਾਲ ਤੇ ਮੇਰੀ ਮੁਲਾਕਾਤ ਇਸ ਇਲਾਕੇ ਦੇ ਲੋਕਾਂ ਨਾਲ ਹੋਈ। ਉਹਨਾਂ ਨੇ ਕਿਹਾ ਵੀ ਯਾਰ ਆ ਸਾਡੇ ਇੱਥੇ, ਤੇ ਮੇਰੇ ਮਨ 'ਚ ਬੜੇ ਵਲਵਲੇ ਨੇ ਕਿ ਪੰਜਾਬ 'ਚ ਕੀ ਕੀ ਹੋ ਸਕਦਾ। ਪੰਜਾਬ ਨੇ ਇੰਨਾ ਕੁਝ ਦਿੱਤਾ ਔਰ ਜਿੱਥੇ ਕਾਰੋਬਾਰ ਦਿੱਤਾ, ਪੰਜਾਬ ਤੋਂ ਸ਼ੁਰੂ ਹੋਇਆ ਮੇਰਾ ਕਾਰੋਬਾਰ। ਖੇਤੀ ਮੇਰੀ ਜਿੱਥੇ ਮਰਜ਼ੀ ਸੀ, ਲੇਕਿਨ ਪੰਜਾਬ ਦੇ ਲੋਕਾਂ ਨੇ ਸਿਆਸਤ 'ਚ ਬੜਾ ਮਾਣ ਤਾਣ ਦਿੱਤਾ ਤੇ ਸਾਡਾ ਵੀ ਫਰਜ਼ ਬਣਦਾ ਕਿ ਆਪਣਾ ਫਰਜ਼ ਨਿਭਾਈਏ। ਔਰ ਸਾਰਿਆਂ ਨਾਲੋਂ ਵੱਡੀ ਅੱਜ ਅਗਰ ਸਮੱਸਿਆ ਦੇਖੀ ਜਾਵੇ ਪੰਜਾਬ 'ਚ ਤੇ ਕਿਸਾਨੀ ਤੇ ਕਿਸਾਨੀ ਨਾਲ ਜੁੜੀਆਂ ਗੱਲਾਂ ਨੇ। ਉਹਨਾਂ ਵਪਾਰਾਂ ਨੂੰ ਤੰਗੀ ਆ ਰਹੀ ਜਿਹੜੇ ਕਿਸਾਨੀ ਨਾਲ ਜੁੜੇ ਨੇ। ਹਾਂਜੀ, ਚਾਹੇ ਉਹ ਜਦੋਂ ਆਪਾਂ ਜਿਸ ਧਰਤੀ ਤੇ ਆ, ਤਲਵੰਡੀ ਸਾਬੋ, ਦਮਦਮਾ ਸਾਹਿਬ ਮੱਥਾ ਟੇਕਣ ਦਾ ਮੌਕਾ ਮਿਲਿਆ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਬਲ ਤੁਸੀਂ ਬਖਸ਼ਣਾ ਤੇ ਇੱਕ ਵਾਰ ਸੋਚ ਪੰਜਾਬ ਨੂੰ ਚੰਗੀ ਦਈਏ। ਇਹ ਜ਼ਰੂਰੀ ਨਹੀਂ ਕਿ ਕਿਹਨੇ ਕਰਨੀ ਹੈ, ਇਹ ਤਾਂ ਮਾਲਕ ਦੀ ਮਰਜ਼ੀ ਆ, ਲੇਕਿਨ ਇੱਕ ਅੱਛੀ ਸੋਚ ਦਿਆਂਗੇ, ਕੋਈ ਨਾ ਕੋਈ ਤਾਂ ਅਡਾਪਟ ਕਰੂਗਾ ਨਾ। ਤੇ ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਜਿੱਦਣ ਦਾ ਪਾਣੀ ਤੇ ਬੋਲਣਾ ਚਾਲੂ ਕੀਤਾ, ਮੈਨੂੰ ਬੜੀ ਖੁਸ਼ੀ ਹੁੰਦੀ ਕਿ ਮੇਰੀ ਸੋਚ ਜਾਂ ਮੇਰੀ ਜਿਹੜੀ ਕਮੇਟੀ ਸੀ, ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ, ਉਸ ਕਮੇਟੀ 'ਚ ਅਸੀਂ ਰਿਪੋਰਟ ਟੇਬਲ ਕੀਤੀ ਹੈ, ਇੱਕ ਬਹੁਤ ਫਖਰ ਹੈ ਮੇਰੇ ਲਈ ਹੈ। ਉਸ ਸੋਚ ਨੂੰ ਲੈ ਕੇ ਆਪਾਂ ਸਮੇਂ-ਸਮੇਂ ਤੇ ਬੋਲਦੇ ਰਹੇ ਤੇ ਹੁਣ ਸਾਰੇ ਲੋਕ ਇਸ ਗੱਲ ਤੋਂ ਚਿੰਤਿਤ ਨੇ, ਬੁੱਧੀਜੀਵੀ ਜਿੰਨੇ ਨੇ, ਕਿ ਪਾਣੀ ਪੰਜਾਬ ਦਾ ਬਚਣਾ ਚਾਹੀਦਾ। ਔਰ ਸੈਮੀਨਾਰ ਹੋ ਰਹੇ ਆ, ਖੁਸ਼ੀ ਦੀ ਗੱਲ ਆ। ਫਸਲੀ ਵਿਭਿੰਨਤਾ ਦੀ ਮੈਂ ਗੱਲ ਕਰਦਾ ਔਰ ਮੈਂ ਖਾਲੀ ਡਰਾਇੰਗ ਰੂਮ 'ਚ ਬਹਿ ਕੇ ਕਰਨ ਵਾਲਿਆਂ ਚੋਂ ਨਹੀਂ। 15,000 ਕਿੱਲਾ ਮੈਂ ਕਣਕ ਤੋਂ ਵੀਟ ਤੇ ਲਿਆਂਦਾ। ਠੀਕ ਹੈ, ਮੇਰਾ ਕਾਰੋਬਾਰ ਆ, ਲੇਕਿਨ ਫਾਇਦਾ ਤਾਂ ਸੋਚ ਤਾਂ ਪੰਜਾਬ ਦੀ ਆ ਨਾ। ਔਰ ਇਸੇ ਤਰ੍ਹਾਂ ਜਿਹੜੀ ਬਰਸਾਤੀ ਮੱਕੀ ਆ, ਉਹ ਅਤਿਅੰਤ ਜ਼ਰੂਰੀ ਆ, ਕਿਉਂਕਿ ਕਾਟਨ ਦੇ ਥੱਲਿਓਂ ਸਾਡਾ ਹਿੱਲ ਗਿਆ ਕੰਮ। 20% ਧਰਤੀ ਜਿਹੜੀ ਸੀ ਮਾਲਵੇ, ਸਾਰੇ ਪੰਜਾਬ ਦੀ ਮਾਲਵੇ ਚੋਂ ਕਾਟਨ ਥੱਲੇ ਸੀ, ਉਹ ਘਟਦੇ ਘਟਦੇ ਯਾਰ ਉਹ ਅੱਜ 2% ਤੇ ਆ ਗਈ। ਤੇ ਅਸੀਂ ਹਾਲੇ ਵੀ ਨਾ ਬੋਲੀਏ, ਬੋਲਾਂਗੇ ਕਦੋਂ? ਜਦੋਂ ਕੰਮ ਬਿਲਕੁਲ ਖਤਮ ਹੋ ਜਾਊਗਾ। ਉਹ ਜੇ ਉਹ ਧਰਤੀ ਕਪਾਹ ਤੋਂ ਗਈ ਆ ਤੇ ਗਈ ਕਿਹਦੇ ਥੱਲੇ? ਝੋਨੇ ਦੇ। ਝੋਨਾ ਵਾਟਰ ਗਜ਼ਲਿੰਗ ਹੈ, ਸਾਰਿਆਂ ਨੂੰ ਪਤਾ। ਸੋ ਮੇਰਾ ਅੱਜ ਫਰਜ਼ ਬਣਦਾ ਬਤੌਰ ਪੰਜਾਬੀ, ਬਤੌਰ ਪੰਜਾਬ ਦਾ ਹਮਾਇਤੀ, ਸ਼ੁਭ ਚਿੰਤਕ
ਬਾਈ ਜੀ, ਕੋਈ ਆਈਫੋਨ ਭੁੱਲ ਗਿਆ ਆਪਦਾ, ਜਿਹਦਾ ਹੈਗਾ ਦੱਸ ਕੇ ਲੈ ਜਿਓ।
ਉਹ ਮੇਰਾ ਹੀ ਹੋਣਾ।
ਆ ਮੂਹਰਲੀ ਸੀਟ ਤੇ ਪਿਆ ਸੀਗਾ।
ਅੱਛਾ ਜੀ, ਬੰਦ ਕਰਾਈ, ਬੰਦ। ਤੇ ਗੱਲ ਆ ਕਿ ਫਸਲੀ ਵਿਭਿੰਨਤਾ, ਔਰ ਮੱਕੀ ਉਹਨਾਂ ਚੋਂ ਇੱਕ ਆ। ਔਰ ਜਿਹੜਾ ਆਪਾਂ ਕਾਟਨ ਦਾ ਇਲਾਕਾ ਸੀਗਾ, ਉਹਨੂੰ ਮੱਕੀ ਥੱਲੇ ਲਿਆਈਏ, ਘੱਟੋ ਘੱਟ ਪਾਣੀ ਘੱਟ ਖਾਊ। ਤੇ ਸਰਕਾਰ ਨੂੰ ਮੈਂ ਬੇਨਤੀ ਕੀਤੀ, ਮੈਂ ਚਿੱਠੀ ਵੀ ਲਿਖੀ ਆ ਕਿ ਮੱਕੀ ਤੇ ਜ਼ੋਰ ਰਾਣਾ ਲਾ ਦੂ।
ਇਹ ਮੱਕੀ ਜਦੋਂ ਆਪਾਂ ਅਗੇਤੀ ਬੀਜਦੇ ਆ ਜੀ।
ਇੱਕ ਮਿੰਟ ਵੀਰ ਜੀ, ਇੱਕ ਮਿੰਟ।
2 ਸਾਲ ਲਈ ਮੈਂ ਗਰੰਟੀ ਕਰ ਰਿਹਾ ਕਿ 2 ਸਾਲ ਐਮਐਸਪੀ ਰਾਣਾ ਤੋਂ। ਸਰਕਾਰ ਆਵੇ ਅੱਗੇ, ਸਾਡੇ ਨਾਲ ਕਰੇ ਐਗਰੀਮੈਂਟ। ਸਰਕਾਰ ਆਵੇ ਨਾ ਆਵੇ, ਮੈਂ ਤਾਂ ਕਹਿ ਦਿੱਤਾ, ਜੇ ਕਹਿ ਦਿੱਤਾ ਤਾਂ ਕਹਿ ਦਿੱਤਾ, ਜੋ ਕਿਹਾ ਉਹ ਕੀਤਾ। ਤੇ ਖਾਲੀ ਇੰਨਾ ਨਹੀਂ, ਮੱਕੀ ਯਾਰ ਜਿੰਨੀ ਮਰਜ਼ੀ ਬੀਜ ਲਿਓ। ਇੱਕ ਸ਼ੰਕਾ ਜਿਹੜਾ ਮਨ 'ਚ ਹੈ ਕਿ ਮੱਕੀ ਦਾ ਬਣੂਗਾ ਕੀ, ਇਹ ਬਿਲਕੁਲ ਨਹੀਂ। ਮੱਕੀ ਦਾ ਤਾਂ ਇਹ ਜਿੰਨਾ ਕੁ ਤੁਸੀਂ 2 ਸਾਲ ਬੀਜਣਾ, ਇਹਨਾਂ ਤੇ ਚਾਰਾ ਬਣਾ ਕੇ ਬੇਸ਼ੱਕ ਤੁਸੀਂ ਉਹਦੀਆਂ ਬੇਲਾਂ ਬਣਾ ਕੇ ਰਾਜਸਥਾਨ ਭੇਜ ਦਿਓ, ਕੋਈ ਕਮੀ ਨਹੀਂ। ਲੇਕਿਨ ਅਸੀਂ ਪੱਕੀ ਉਹ ਮੱਕੀ ਐਮਐਸਪੀ ਤੇ ਰਾਣਾ ਖਰੀਦੂ।